ਪਰੇਡ! ਰਾਸ਼ਟਰੀ ਸਲੂਟ, ਸਲਾਮੀ ਛੱਤ! ਪਰੇਡ! ਬਾਜ਼ੂ ਛੱਤ!
ਭਾਰ ਨਹੀਂ ਰੱਖਦੇ। ਕੱਟ ਦੇਵਣਗੇ ਕਿੱਦਾਂ ਉਹ ਜਾਲ ਸਾਤਰਾਂ ਦੇ, ਤੇ ਮਸਤਕ ਵਿੱਚ ਜੋ ਚਿੰਤਨ ਦਾ ਹਥਿਆਰ ਨਹੀਂ ਰੱਖਦੇ, ਮਸਤਕ ਵਿੱਚ ਜੋ ਚਿੰਤਨ ਦਾ ਹਥਿਆਰ ਨਹੀਂ ਰੱਖਦੇ।
ਵੱਖਰੇ ਵੱਖਰੇ ਵਿਭਾਗਾਂ ਦੇ ਅਫਸਰ ਸਾਹਿਬਾਨ, ਕਰਮਚਾਰੀ ਸਾਹਿਬਾਨ, ਸਕੂਲਾਂ ਦੇ ਬਹੁਤ ਹੀ ਪਿਆਰੇ ਪਿਆਰੇ ਬੱਚੇ ਬੱਚੀਆਂ। ਯਾਦ ਕਰਨ ਦਾ ਇਹ ਪਵਿੱਤਰ ਦਿਨ। ਮੁਸੀਬਤਾਂ ਤੋਂ ਡਰਦੀਆਂ ਨਹੀਂ ਕਦੇ ਆਸਾਂ, ਇਹ ਬੇੜੀਆਂ ਤੂਫਾਨਾਂ ਤੇ ਤਰਦੀਆਂ ਨੇ ਹਮੇਸ਼।
ਮਾਰਚ ਪਾਸਟ ਪੁਲਿਸ ਵਿਭਾਗ ਤੇ ਵੱਖਰੇ ਵੱਖਰੇ ਸਕੂਲਾਂ ਦੇ ਸਕਾਊਟ ਗਾਈਡ ਮਾਰਚ ਪਾਸਟ ਦੀ ਸ਼ੋਭਾ ਵਧਾਉਣਗੇ। ਮਾਨਯੋਗ ਐਸਡੀਐਮ ਸਾਹਿਬ।
ਪਰੇਡ!
ਪਿਆਰੇ ਦੇਸ਼ ਵਾਸੀਓ, ਆਪਣੇ ਮੁਲਕ ਦਾ 75ਵਾਂ ਗਣਤੰਤਰ ਦਿਵਸ ਮਨਾ ਰਹੇ ਹਾਂ। ਇਸ ਸ਼ੁਭ ਦਿਹਾੜੇ ਤੇ ਮੈਂ ਆਪਣੇ ਸਾਰੇ ਹਮਵਤਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ ਹਾਂ। ਇਸ ਇਤਿਹਾਸਕ ਮੌਕੇ ਮੈਂ ਸਭ ਤੋਂ ਪਹਿਲਾਂ ਦੇਸ਼ ਦੀ ਆਜ਼ਾਦੀ ਲਈ ਘੋਲ ਕਰਨ ਵਾਲਿਆਂ ਅਤੇ ਇਸ ਦੀ ਰਾਖੀ ਲਈ ਕੁਰਬਾਨੀ ਕਰਨ ਵਾਲਿਆਂ ਨੂੰ ਸਲਾਮ ਕਰਦਾ ਹਾਂ। ਮੈਂ ਭਾਰਤ ਦੇ ਸੰਵਿਧਾਨ ਦੇ ਮੁਖੀ ਡਾਕਟਰ ਭੀਮ ਰਾਓ ਅੰਬੇਦਕਰ ਸਮੇਤ ਸਮੂਹ ਮੈਂਬਰਾਂ ਨੂੰ ਵੀ ਸਲਾਮ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਅਜਿਹਾ ਸੰਵਿਧਾਨ ਦਿੱਤਾ ਜਿਸ ਨੇ ਪੂਰੇ ਮੁਲਕ ਨੂੰ ਇੱਕ ਮਾਲਾ ਵਿੱਚ ਪਰੋ ਦਿੱਤਾ। ਭਾਰਤੀ ਸੰਵਿਧਾਨ 26 ਜਨਵਰੀ 1950 ਨੂੰ ਲਾਗੂ ਕੀਤਾ ਗਿਆ ਸੀ। ਸੰਵਿਧਾਨਿਕ ਅਧਿਕਾਰਾਂ ਦੇ ਸੁੱਖ ਮਾਣਨ ਵਾਲੇ ਸਾਰੇ ਨਾਗਰਿਕਾਂ ਨੂੰ ਆਪਣੀਆਂ ਜ਼ਿੰਮੇਵਾਰੀਆਂ ਨੂੰ ਵੀ ਖਿੜੇ ਮੱਥੇ ਪ੍ਰਵਾਨ ਕਰਨਾ ਚਾਹੀਦਾ ਹੈ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ, ਕਰਤਾਰ ਸਿੰਘ ਸਰਾਭਾ, ਸ਼ਹੀਦ ਊਧਮ ਸਿੰਘ, ਲਾਲਾ ਲਾਜਪਤ ਰਾਏ ਵਰਗੇ ਯੋਧਿਆਂ ਨੇ ਸੰਘਰਸ਼ ਨਾਲ ਮਹਾਤਮਾ ਗਾਂਧੀ ਜੀ ਦੀ ਸੰਵੇਦਨਸ਼ੀਲ ਸੋਚ ਤੇ ਆਧਾਰਿਤ ਦੇਸ਼ ਦੀ ਆਜ਼ਾਦੀ ਨੂੰ ਕਾਇਮ ਰੱਖਣ ਲਈ ਸੰਵਿਧਾਨ ਦੀ ਸਭ ਤੋਂ ਵੱਡੀ ਭੂਮਿਕਾ ਹੈ।
ਲੰਬੇ ਸੰਘਰਸ਼ ਬਾਅਦ 15 ਅਗਸਤ 1947 ਨੂੰ ਆਜ਼ਾਦੀ ਹਾਸਲ ਕਰਨ ਤੋਂ ਬਾਅਦ ਸਾਡੇ ਦੇਸ਼ ਅੱਗੇ ਸਭ ਤੋਂ ਵੱਡੀ ਚੁਣੌਤੀ ਸੀ ਕਿ ਵੱਖ-ਵੱਖ ਸੂਬਿਆਂ, ਖਿੱਤਿਆਂ, ਸੱਭਿਆਚਾਰਾਂ, ਫਿਰਕਿਆਂ, ਧਰਮਾਂ ਵਿੱਚ ਰਹਿੰਦੇ ਲੋਕਾਂ ਦੀਆਂ ਖਾਹਿਸ਼ਾਂ ਨੂੰ ਪੂਰਾ ਕਰਨਾ ਅਤੇ ਦੇਸ਼ ਨੂੰ ਸਹੀ ਮਾਇਨਿਆਂ ਵਿੱਚ ਜਮਹੂਰੀ, ਪ੍ਰਭੂਸੱਤਾ ਸੰਪੰਨ, ਧਰਮ ਨਿਰਪੱਖ ਅਤੇ ਸਮਾਜਵਾਦੀ ਗਣਰਾਜ ਬਣਾਉਣਾ ਸੀ। 2 ਸਾਲ 11 ਮਹੀਨੇ 18 ਦਿਨ ਵਿੱਚ ਭਾਰਤੀ ਸੰਵਿਧਾਨ ਦਾ ਨਿਰਮਾਣ ਕੀਤਾ ਗਿਆ। 26 ਜਨਵਰੀ 1950 ਦੇ ਇਤਿਹਾਸਿਕ ਦਿਨ ਸਾਡਾ ਸੰਵਿਧਾਨ ਲਾਗੂ ਕੀਤਾ ਗਿਆ। ਉਸ ਦਿਨ ਤੋਂ ਹੀ ਅਸੀਂ 26 ਜਨਵਰੀ ਨੂੰ ਗਣਤੰਤਰ ਦਿਵਸ ਵਜੋਂ ਮਨਾਉਂਦੇ ਆ ਰਹੇ ਹਾਂ, ਜੋ ਕਿ ਸਾਡਾ ਕੌਮੀ ਤਿਉਹਾਰ ਹੈ। ਸਾਡੇ ਦੇਸ਼ ਨੂੰ ਦੁਨੀਆ ਵਿੱਚ ਸਭ ਤੋਂ ਵੱਡੀ ਜਮਹੂਰੀਅਤ ਹੋਣ ਦਾ ਮਾਣ ਹਾਸਲ ਹੈ। ਅੱਜ ਦੇ ਦਿਨ ਮੈਂ ਸਾਡੀਆਂ ਤਿੰਨੋਂ ਸੈਨਾਵਾਂ, ਅਰਧ ਸੈਨਿਕ ਬਲਾਂ ਅਤੇ ਸੂਬਿਆਂ ਦੀਆਂ ਪੁਲਿਸ ਫੋਰਸਾਂ ਦੇ ਬਹਾਦਰ ਜਵਾਨਾਂ ਨੂੰ ਸਲਾਮ ਕਰਦਾ ਹਾਂ, ਜਿਨ੍ਹਾਂ ਦੇਸ਼ ਦੀ ਆਜ਼ਾਦੀ ਨੂੰ ਬਰਕਰਾਰ ਰੱਖਣ ਲਈ ਵੱਡੀਆਂ ਕੁਰਬਾਨੀਆਂ ਦਿੱਤੀਆਂ ਅਤੇ ਨਿਰੰਤਰ ਦੇਸ਼ ਦੀ ਅਖੰਡਤਾ ਅਤੇ ਏਕਤਾ ਦੀ ਰਾਖੀ ਕਰ ਰਹੇ ਹਨ। ਮੈਂ ਸਾਡੇ ਦੇਸ਼ ਦੇ ਡਾਕਟਰਾਂ, ਮੈਡੀਕਲ ਸਟਾਫ ਅਤੇ ਮਹਾਮਾਰੀ ਦੌਰਾਨ ਆਪਣੀ ਜਾਨ ਨੂੰ ਜੋਖਮ ਵਿੱਚ ਪਾ ਕੇ ਲੋਕਾਂ ਦੀਆਂ ਸੇਵਾ ਕਰਨ ਵਾਲੀਆਂ ਸੰਸਥਾਵਾਂ ਅਤੇ ਸੰਗਠਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ। ਜੇਕਰ ਪੰਜਾਬ ਵੱਲ ਇੱਕ ਨਜ਼ਰ ਮਾਰੀ ਜਾਵੇ ਤਾਂ ਮੌਜੂਦਾ ਸਰਕਾਰ ਭ੍ਰਿਸ਼ਟਾਚਾਰ ਮੁਕਤ, ਸਾਫ਼ ਸੁਥਰਾ ਪ੍ਰਸ਼ਾਸਨ ਦੇਣ ਲਈ ਪੂਰੀ ਤਰ੍ਹਾਂ ਵਚਨਬੱਧ ਹੈ। ਲੋਕ ਭਲਾਈ ਸਕੀਮਾਂ ਦਾ ਲਾਭ ਲੋੜਵੰਦਾਂ ਤੱਕ ਪਹੁੰਚਾਉਣ ਅਤੇ ਲੋਕਾਂ ਦੀਆਂ ਮੁਸ਼ਕਲਾਂ ਅਤੇ ਸਮੱਸਿਆਵਾਂ ਦਾ ਨਿਪਟਾਰਾ ਉਹਨਾਂ ਦੇ ਘਰ ਦੇ ਨੇੜੇ ਕਰਨ ਲਈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਨ ਸੁਣਵਾਈ ਕੈਂਪ ਲਗਾਏ ਜਾ ਰਹੇ ਹਨ। ਵਿਕਾਸ ਦੀ ਗਤੀ ਨੂੰ, ਰਫ਼ਤਾਰ ਨੂੰ ਗਤੀ ਦਿੱਤੀ ਜਾ ਰਹੀ ਹੈ। ਸਕੂਲ ਆਫ ਐਮੀਨੈਂਸ ਖੋਲ੍ਹ ਕੇ ਵਿਦਿਆਰਥੀਆਂ ਦੇ ਹੁਨਰ ਨੂੰ ਤਰਾਸ਼ਣ ਦਾ ਉਪਰਾਲਾ ਸਿੱਖਿਆ ਵਿਭਾਗ ਕਰ ਰਿਹਾ ਹੈ। ਸੈਰ ਸਪਾਟਾ ਦੀਆਂ ਸੰਭਾਵਨਾਵਾਂ ਨੂੰ ਵੀ ਤਲਾਸ਼ ਕੀਤਾ ਜਾ ਰਿਹਾ ਹੈ। ਅਸੀਂ ਆਪਣੇ ਪੰਜਾਬ ਨੂੰ ਸੈਰ ਸਪਾਟਾ ਹੱਬ ਵਜੋਂ ਵਿਕਸਿਤ ਕਰਕੇ ਇਸ ਖੇਤਰ ਵਿੱਚ ਵਪਾਰ ਕਾਰੋਬਾਰ ਨੂੰ ਹੋਰ ਪ੍ਰਫੁੱਲਤ ਕਰਨ ਲਈ ਯਤਨਸ਼ੀਲ ਹਾਂ। ਅੰਤ ਵਿੱਚ ਮੈਂ ਇੱਕ ਵਾਰ ਫੇਰ ਆਪ ਸਭ ਨੂੰ ਗਣਤੰਤਰ ਦਿਵਸ ਦੀਆਂ ਸ਼ੁਭ ਕਾਮਨਾਵਾਂ ਦਿੰਦਾ ਹੋਇਆ ਦੇਸ਼ ਅਤੇ ਸੂਬੇ ਦੇ ਲੋਕਾਂ ਦੀ ਜ਼ਿੰਦਗੀ ਦੀ ਬਿਹਤਰੀ ਦੀ ਕਾਮਨਾ ਕਰਦਾ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਸਾਰਿਆਂ ਦੀ ਜ਼ਿੰਦਗੀ ਨੂੰ ਖੁਸ਼ੀਆਂ ਖੇੜੇ ਨਾਲ ਭਰ ਦੇਵੇ। ਜੈ ਹਿੰਦ, ਜੈ ਭਾਰਤ।
ਸਲਾਮੀ ਦਿੱਤੀ ਜਾ ਰਹੀ ਹੈ ਦਸ਼ਮੇਸ਼ ਸੀਨੀਅਰ ਸੈਕੰਡਰੀ ਸਕੂਲ ਦੇ ਬੱਚੇ, ਜੋ ਕਿ ਧਰਮਿੰਦਰ ਸਿੰਘ ਜੀ, ਟਰੁੱਪ ਦੇ ਹੈੱਡ ਹੁਸਨਪ੍ਰੀਤ ਕੌਰ, ਉਹਨਾਂ ਵੱਲੋਂ ਕਮਾਨ ਕੀਤੀ ਜਾ ਰਹੀ ਹੈ। ਖਾਲਸਾ ਸੀਨੀਅਰ ਸੈਕੰਡਰੀ ਸਕੂਲ ਤਲਵੰਡੀ ਸਾਬੋ। ਸਾਡੇ ਲੋਕਾਂ ਦੀ ਸੇਵਾ ਕਰਦੇ ਨੇ ਤੇ ਭੁੱਲੇ ਭਟਕੇ ਲੋਕਾਂ ਨੂੰ ਉਹਨਾਂ ਦੇ ਰਾਹ ਬਸੇਰਾ ਬਣਦੇ ਨੇ। ਉੱਥੇ ਹੀ ਇਹ ਨੈਤਿਕ ਸਿੱਖਿਆ ਦੇ ਲਈ ਜੋ ਕਿ ਅੱਜ ਦੇ ਸਕੂਲ ਭਾਗੀ ਬਾਂਦਰ ਹਰਪਾਲ ਸਿੰਘ ਜੀ ਦੀ ਅਗਵਾਈ ਦੇ ਵਿੱਚ ਸਰਕਾਰੀ senior secondary school, Senior Secondary School Talwandi Sabo ਦੀ ਅਗਵਾਈ ਦੇ ਵਿੱਚ।
ਸਰਦਾਰ ਹਰਜਿੰਦਰ ਸਿੰਘ ਜੀ ਸਾਹਿਬ, ਅੱਜ ਦੇ ਸਮਾਗਮ ਦੇ ਮੁੱਖ ਮਹਿਮਾਨ, ਸਾਰੇ ਵਿਭਾਗਾਂ ਦੇ ਅਫਸਰ ਸਾਹਿਬਾਨ, ਕਰਮਚਾਰੀ ਸਾਹਿਬਾਨ।
ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਸ਼੍ਰੀਮਤੀ ਸਾਨੀਆ ਕਾਬਰਾ ਜੀ, ਪ੍ਰਿੰਸੀਪਲ ਸ਼੍ਰੀ ਦਸ਼ਮੇਸ਼ ਸੀਨੀਅਰ ਸੈਕੰਡਰੀ ਸਕੂਲ ਤਲਵੰਡੀ ਸਾਬੋ। ਬਹੁਤ ਵੱਡਾ ਯੋਗਦਾਨ ਹੁੰਦਾ ਜੀ ਇਹਨਾਂ ਦਾ, ਰਿਹਰਸਲਾਂ ਤੋਂ ਲੈ ਕੇ ਅੱਜ ਤੱਕ ਦੇ ਇਸ ਪ੍ਰੋਗਰਾਮ ਜੋ ਵੀ ਇੱਥੇ ਕਰਵਾਏ ਜਾਂਦੇ ਨੇ, ਉਹਨਾਂ ਨੂੰ ਨੇਪਰੇ ਚਾੜ੍ਹਨ ਦਾ ਉਹਨਾਂ ਦਾ ਕਰਦੇ ਹਾਂ। ਤੁਸੀਂ ਆਨੰਦ ਮਾਣ ਰਹੇ ਹੋ। ਬੈਂਡ ਦੀ ਟੀਮ ਸ਼੍ਰੀ ਦਸ਼ਮੇਸ਼ ਸੀਨੀਅਰ ਸੈਕੰਡਰੀ ਸਕੂਲ ਤਲਵੰਡੀ ਸਾਬੋ।
ਬੈਂਡ ਦੇ ਇੰਚਾਰਜ ਵਰਿੰਦਰ ਸਰ ਜੀ ਆਪਣੀ ਟੀਮ ਦਾ ਸ਼ਾਨਦਾਰ ਪ੍ਰਦਰਸ਼ਨ ਕਰਾਉਂਦੇ ਹੋਏ।
ਤਾਂ ਕਿ ਕਾਫੀ ਸਮਾਂ ਇਹ ਸੱਭਿਆਚਾਰਕ ਗਤੀਵਿਧੀਆਂ ਜਿਹੜੀਆਂ ਉਹਨਾਂ ਦਾ ਆਨੰਦ ਤੁਸੀਂ ਲਓਗੇ। ਬੈਂਡ ਸ਼੍ਰੀ ਦਸ਼ਮੇਸ਼ ਸੀਨੀਅਰ ਸੈਕੰਡਰੀ ਸਕੂਲ। ਕਿਰਪਾ ਕਰਕੇ ਆਪਣੀ ਆਪਣੀ ਜੋ ਪੈਨ ਡਰਾਈਵ ਹੈ, ਉਹ ਇੱਧਰ ਸਾਊਂਡ ਸਿਸਟਮ ਨੀਚੇ ਲੱਗਿਆ ਹੋਇਆ ਹੈ, ਉਹ ਵੀ ਦੇ ਦੇਣੀ।
ਪੈਰੀਂ ਭਾਰੇ ਪੱਥਰ ਬੰਨ੍ਹ ਕੇ ਜਾਣਾ ਨਹੀਂ ਤਰਿਆ, ਕੁੰਡਲੀਆ ਸੱਪ ਵੀਰ ਖਾਲਸਾ ਅਜੇ ਨਹੀਂ ਮਰਿਆ। ਸਾਹਿਬੇ ਕਮਾਲ ਨੇ ਖਾਲਸਾਈ ਜੌਹਰ ਆਪਣੇ ਸਿੱਖਾਂ ਨੂੰ ਗੱਤਕਾ ਤੇ ਹਥਿਆਰ, ਘੋੜਸਵਾਰੀ, ਯੁੱਧ ਭੂਮੀ ਦੇ ਸਾਰੇ ਨਿਯਮਾਂ ਨਾਲ ਜਿਵੇਂ ਲੈਸ ਕੀਤਾ। ਮਾਤਾ ਸਾਹਿਬ ਕੌਰ ਗਰਲਜ਼ ਕਾਲਜ ਦੀ ਟੀਮ ਅੱਜ ਦੇ ਸੱਭਿਆਚਾਰਕ ਪ੍ਰੋਗਰਾਮ ਨੂੰ ਸ਼ੁਰੂ ਕਰ ਰਹੀ ਹੈ। ਗੱਤਕਾ।
तूने मेरे गुरु साहिब के बारे में क्या कहा था?
सुना आपने? सुना आपने? सांप के बच्चे सांप ही होते हैं।
सुच्चा नंद, जुबान को लगाम दे। मजलूमां ਦੇ ਉਹ ਦੋਸਤ ਨੇ, नेकी उनकी पहचान है। शीश झुकाकर आदर कर, गुरु गोबिंद सिंह उनका नाम है।
लीजिए, मैंने आपका शीश झुका दिया, झुका दिया आपका शीश, गुरु साहब को झुका दिया, आपके सामने भी झुका दिया।
ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਆਓ ਜੀ, ਸ਼ਸਤਰਾਂ ਨੂੰ ਸਲਾਮੀ, ਸ਼ਸਤਰਾਂ ਦਾ ਸਤਿਕਾਰ ਪੈਂਤੜਾ ਮਾਤਾ ਸਾਹਿਬ ਕੌਰ ਗਰਲਜ਼ ਕਾਲਜ ਤਲਵੰਡੀ ਸਾਬੋ ਦੇ ਇਹ ਬੱਚੇ ਜਿਹੜੇ ਤੁਹਾਡੇ ਸਾਹਮਣੇ ਸਿੱਖ ਸ਼ਸਤਰ ਵਿੱਦਿਆ ਧਰਮ ਯੁੱਧ ਕਲਾ ਦਾ ਪ੍ਰਦਰਸ਼ਨ ਕਰ ਰਹੇ ਜੀ।
ਇਹ ਮਾਤਾ ਭਾਗ ਕੌਰ ਦੀਆਂ ਵਾਰਸਾਂ ਨੇ ਬੱਚੀਆਂ, ਜਿਨ੍ਹਾਂ ਵੱਲੋਂ ਸਿੱਖ ਸ਼ਸਤਰ ਵਿੱਦਿਆ ਧਰਮ ਯੁੱਧ ਕਲਾ ਦਾ ਪ੍ਰਦਰਸ਼ਨ, ਸ਼ਸਤਰਾਂ ਨੂੰ ਸਲਾਮੀ ਦਿੱਤੀ ਜਾ ਰਹੀ ਹੈ ਜੀ। ਕਾਜਲਪ੍ਰੀਤ ਕੌਰ ਦੇ ਨੈਸ਼ਨਲ ਗੋਲਡ ਮੈਡਲਿਸਟ ਬੱਚੀ ਹੈ ਜੀ। ਆਹਾ, ਆਸ਼ੀਰਵਾਦ ਖੰਡੋ ਖੰਡ ਦੁੱਖ ਦਬਲਿਆ ਤੀਰ, ਸਭ ਸਰਾਈ ਸਾਜੀ ਲੇਖਾ ਹਮਾਰੇ ਪੀਰ, ਤੂੰ ਤੂੰ ਹੀ, ਸੱਚ ਤੂੰ ਹੀ, ਤੂੰ ਹੀ ਕਬਰ ਦਰਬਾਰ, ਨਾਮ ਤਿਹਾਰੇ ਜੋਧ ਬਾਬਾ, ਭਾਏ ਸਿੰਘ ਬਾਬਾ। ਵਾਹ, ਇਹ ਦੋ ਧਾਰਾ ਖੰਡਾ, ਬਖਸ਼ੀ ਬਾਬਾ ਨਾਨਕਾ, ਮੈਂ ਤੇਰਾ ਹੀ ਬੰਦਾ, ਜਿਉਂਦੇ ਰਹੋ। ਆਓ ਜੀ, ਆਹਾ, ਇਹ ਛੋਟੀ ਉਮਰੇ ਵੱਡੀਆਂ ਪਲਕਾਂ ਪਾਉਣ ਵਾਲਾ ਯੋਧਾ ਜੀ, ਕਿਆ ਬਾਤ ਹੈ ਜੀ, ਜੀਓ ਜੀਓ। ਇਹ ਗੋਲਾ ਫਰਾਈ ਕੀਤਾ ਜਾ ਰਿਹਾ, ਗੋਲਾ ਖੱਟ ਕੇ ਜਰਾ, ਖੱਟ ਕੇ। ਆਹਾ, ਸੋ ਬਹੁਤ ਬਹੁਤ ਧੰਨਵਾਦ ਆ ਸਤਿਕਾਰ ਤੇ ਸ਼ਖਸੀਅਤਾਂ ਦਾ ਜੀ। ਆਓ ਜੀ, ਕਾਜਲਪ੍ਰੀਤ ਕੌਰ ਜੀ, ਜਿਨ੍ਹਾਂ ਵੱਲੋਂ ਚੱਕਰ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ। ਚੱਕਰ ਜਿਹੜੇ ਤੀਰਾਂ ਦੀਆਂ ਬੁਛਾੜਾਂ ਨੂੰ ਰੋਕਣ ਲਈ ਵਰਤੇ ਜਾਂਦੇ ਸਨ। ਅੱਜ ਆਪਾਂ 26 ਜਨਵਰੀ ਮਨਾ ਰਹੇ ਆ, ਸ਼ਹੀਦਾਂ ਸਿੰਘਾਂ ਨੂੰ ਸਿਜਦਾ। ਇਹ ਪੰਜਾਬ ਪੰਜਾਂ ਤਾਰਾਵਾਂ ਦੀ ਧਰਤੀ, ਜਿਹਨੇ ਇਸ ਭਾਰਤ ਦੇਸ਼ ਨੂੰ ਆਜ਼ਾਦ ਕਰਨ ਲਈ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ ਨੇ। ਇਹ ਪੰਜਾਬ ਦੇ ਜਾਏ ਆ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਲਾਡਲੀ ਫੌਜ ਹੈ ਜਿਹੜੀ ਤੁਹਾਡੇ ਸਾਹਮਣੇ ਸਿੱਖ ਸ਼ਸਤਰ ਵਿੱਦਿਆ ਧਰਮ ਯੁੱਧ ਕਲਾ ਦਾ ਪ੍ਰਦਰਸ਼ਨ ਕਰ ਰਹੀ ਹੈ ਜੀ। ਆਓ ਜੀ, ਰਸ਼ਨਪ੍ਰੀਤ ਕੌਰ ਜੀ, ਜਿਨ੍ਹਾਂ ਵੱਲੋਂ ਗੋਲਾ ਫਰਾਈ ਕੀਤਾ ਜਾ ਰਿਹਾ। ਆਹਾ। ਮਾਤਾ ਭਾਗ ਕੌਰ ਦੀਆਂ ਵਾਰਸਾਂ, ਇਹ ਬੱਚੀਆਂ ਮਾਤਾ ਸਾਹਿਬ ਕੌਰ ਗਰਲਜ਼ ਕਾਲਜ ਤਲਵੰਡੀ ਸਾਬੋ ਜੋ ਸ਼ਾਦੀ ਹੈ ਜੀ। ਆਓ ਜੀ, ਟੀਮ ਕੈਪਟਨ ਹੈ ਜਸਪ੍ਰੀਤ, ਜਸ਼ਨਪ੍ਰੀਤ ਕੌਰ ਉਰਫ ਜੱਸਾ। ਚਲੋ। ਫੜੀ ਸੋਟੀ ਫਾਈਟ, ਸਿੰਗਲ ਸਟਿਕ ਫਾਈਟ ਦਾ ਪ੍ਰਦਰਸ਼ਨ ਹੈ ਜੀ। ਡਬਲ ਕਿਰਪਾਨ ਫਰਾਈ, ਖਿੱਚ ਕੇ ਦੱਸੇ, ਸ਼ਾਬਾਸ਼, ਸ਼ਾਬਾਸ਼। ਆਹਾ।
तहजीब का रंग सुनहरा हूँ। मैं बेटी की मुस्कान में हूँ, मैं नारी के सम्मान में हूँ, ज्ञान में और किसान में हूँ।
मैं नए भारत का चेहरा हूँ।
ਕਿਤਾਬਾਂ ਤੋਂ ਸੱਖਣੇ ਜੋ ਘਰ ਨੇ, ਕੁੜੀਆਂ ਕਿਤਾਬਾਂ ਤੋਂ ਸੱਖਣੇ ਜੋ ਘਰ ਨੇ, ਉਹ ਕਿਹੜੇ ਘਰ ਨੇ, ਉਹ ਕਿਹੜੇ ਦਰ ਨੇ। ਸੋ ਇਸ ਤੋਂ ਬਾਅਦ ਤਿਆਰ ਰਹਿਣਗੇ ਜੀ ਖਾਲਸਾ Senior Secondary School Girls, Talwandi Sabo ਕਵੀਸ਼ਰੀ ਲੈ ਕੇ, ਤੇ ਉਸ ਤੋਂ ਪਹਿਲਾਂ ਗੁਰੂ ਕਾਸ਼ੀ ਪਬਲਿਕ ਸਕੂਲ।
गोलियां भी बारूद भी है, इस जान की हद से पार गए। जहाज भी पर दिल है सबसे ज्यादा बड़ा, हर हाल में अब ये
ਦੇ ਛੇਤੀ ਵੱਟ ਬਿਸਤਰਾ ਕਾਫਰ, ਕਈ ਪਹਿਲੀ ਡਾਕ ਚੜ੍ਹੇ, ਬਾਕੀ ਟਿਕਟਾਂ ਲੈਣ ਮੁਸਾਫਿਰ।
ਹੈ ਸਿਗਨਲ ਹੋਇਆ ਵਾ, ਗਾਰਡ ਵਿਸਲਾਂ ਪਿਆ ਵਜਾਵੇ, ਜਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ, ਜਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ।